ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਸੰਤ ਅਮਨਦੀਪ ਸਿੰਘ ਜੀ, ਅ, ਮੁਖੀ ਅ, ਟਕਸਾਲ ਭਾਈ ਮਨੀ ਸਿੰਘ ਜੀ ਔਰ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ ਅੰਮ੍ਰਿਤ ਵੇਲੇ ਇਸ਼ਨਾਨ, ਸਰਦਾਰ ਸਵਰਨ ਸਿੰਘ ਭਾਟੀਆ ਜੀ, ਇਹਨਾਂ ਦੇ ਕੋਸ਼ਿਸ਼ ਦੇ ਨਾਲ ਅੱਜ ਇੱਥੇ ਮੈਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਔਰ ਇੱਥੇ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ। ਤੇ ਸੋ ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਤੌਰੇ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੱਜ ਇੱਥੇ ਬੇਨਤੀਆਂ ਕਰਨ ਆਈ ਸੀ ਸੰਗਤ ਨੂੰ ਕਿ ਇਸ ਵਾਰ ਅਸੀਂ ਆਪਣੀ ਜੋ ਮਾਂ ਪਾਰਟੀ ਹੈ, ਸਾਡੀ ਪੰਜਾਬ ਦੀ ਆਪਣੀ ਪਾਰਟੀ ਪੰਥਕ ਜਮਾਤ ਸ਼੍ਰੋਮਣੀ ਅਕਾਲੀ ਦਲ, ਉਸ ਦਾ ਸਾਥ ਦਈਏ, ਕਿਉਂਕਿ ਪੰਜਾਬ ਦੀ ਜੋ ਹੋਂਦ ਹੈ ਜਾਂ ਮੈਨੂੰ ਲੱਗਦਾ ਜੋ ਪੰਜਾਬੀਅਤ ਦੇ ਰਾਖੇ ਨੇ ਜਾਂ ਪੰਜਾਬ ਦੇ ਹੱਕਾਂ ਦੀ ਰਾਖੀ ਹੈ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ ਹੈ। ਉਹ ਜੋ ਕਿ ਅੱਜ ਤੱਕਰ ਕੀਤਾ ਵੀ ਹੈ। ਜਦ ਵੀ ਪੰਜਾਬ ਦੇ ਉੱਤੇ ਕਦੀ ਵੀ ਕੋਈ ਮਾੜਾ ਸਮੇਂ ਆਇਆ ਹੈ ਜਾਂ ਪੰਜਾਬ ਦੇ ਹੱਕਾਂ ਤੇ ਕੋਈ ਡਾਕਾ ਪਿਆ ਹੈ, ਤਾਂ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਆ ਕੇ ਪੰਜਾਬ ਦੇ ਹੱਕਾਂ ਦੀ ਰਾਖੀ ਕੀਤੀ ਹੈ। ਚਾਹੇ ਅਸੀਂ ਬੀਬਾ ਹਰਸਿਮਰਤ ਕੌਰ ਜੀ ਦੀ ਗੱਲ ਕਰ ਲਈਏ, ਬਤੌਰ ਐਮਪੀ ਉਹਨਾਂ ਨੇ ਹਮੇਸ਼ਾ ਪੰਜਾਬ ਦੇ ਮੁੱਦਿਆਂ ਨੂੰ ਜਾ ਕੇ ਪਾਰਲੀਮੈਂਟ 'ਚ ਰੱਖਿਆ ਹੈ। ਤੇ ਸੋ ਅੱਜ ਜੋ ਸਾਡੇ ਇੱਥੋਂ ਦੇ ਲੋਕ ਸਭਾ ਹਲਕੇ ਦੀ ਸੀਟ ਦੇ ਉਮੀਦਵਾਰ ਅਨਿਲ ਜੋਸ਼ੀ ਜੀ, ਅੱਜ ਉਹਨਾਂ ਲਈ ਵੀ ਇੱਥੇ ਬੇਨਤੀਆਂ ਕੀਤੀਆਂ ਸੰਗਤਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਆਪਾਂ ਉਹਨਾਂ ਨੂੰ ਵੀ ਵੋਟਾਂ ਪਾ ਕੇ ਵਿਜੇ ਕਰੀਏ, ਤਾਂ ਕਿ ਜੋ ਅੰਮ੍ਰਿਤਸਰ ਦੇ ਸੁਧਾਰ ਹੋਣ ਲਈ ਬਹੁਤ ਸਾਰੇ ਕੰਮ ਨੇ, ਕਾਫੀ ਸਾਰੇ ਪ੍ਰੋਜੈਕਟ ਨੇ, ਕਿਉਂਕਿ ਜਿਹੜੇ ਇੱਥੇ ਮੌਜੂਦਾ ਐਮਪੀ ਰਹੇ ਨੇ ਸੱਤ ਸਾਲ ਤੋਂ, ਉਹਨਾਂ ਨੇ ਕੋਈ ਐਸੀ ਖਾਸ ਜੋ ਉਹਨਾਂ ਦੀ ਕਾਰਗੁਜ਼ਾਰੀ ਨਹੀਂ ਰਹੀ ਸ਼ਹਿਰ ਵਾਸੀਆਂ ਲਈ ਜਾਂ ਅ, ਗੁਰੂ ਨਗਰੀ ਲਈ ਜੋ ਕਿ ਕਹੀ ਜਾ ਸਕੇ। ਸੋ ਬਹੁਤ ਸਾਰੀ ਐਸੀ ਡਿਵੈਲਪਮੈਂਟ ਹੈ ਜੋ ਰੁਕੀ ਹੋਈ ਹੈ ਅੰਮ੍ਰਿਤਸਰ ਸਾਹਿਬ ਦੀ। ਤਾਂ ਅਗਰ ਅਸੀਂ ਅਨਿਲ ਜੋਸ਼ੀ ਜੀ ਨੂੰ ਮੌਕਾ ਦਿੰਦੇ ਹਾਂ ਇਸ ਵਾਰ, ਤਾਂ ਮੈਨੂੰ ਲੱਗਦਾ ਕਿ ਅਗਰ ਉਹ ਐਮਐਲਏ ਹੋ ਕੇ ਵੀ ਇਸ ਗੁਰੂ ਨਗਰੀ ਦੀ ਇੰਨੀ ਸੇਵਾ ਕਰ ਸਕਦੇ ਆ, ਤਾਂ ਇੱਕ ਲੋਕਲ ਬਾਡੀ ਮੰਤਰੀ ਸੀ, ਉਹਨਾਂ ਨੇ ਬਹੁਤ ਕੰਮ ਕੀਤਾ ਹੈ। ਤੇ ਸੋ ਅਗਰ ਉਹਨਾਂ ਕੋਲ ਐਮਪੀ ਦੀ ਪਾਵਰ ਹੋਏਗੀ ਤੇ ਜੋ ਰੁਕੇ ਹੋਏ ਪ੍ਰੋਜੈਕਟਸ ਨੇ ਜਾਂ ਹੋਰ ਫਿਰ ਜੋ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੈ, ਉਹ ਕਾਫੀ ਹੱਦ ਤੱਕ ਹੋ ਜਾਏ।